ਐ ਤੀ ਤੂੰ ਐ ਤੀ ਹੈ, ਜਿਹੜੀ ਗੱਲ ਹੋ ਗਈ ਤਾਂ ਪਿੱਛਾ ਛੱਡੋ ਬਸ ਗੱਲ ਦਾ।
ਚਾਚਾ ਹੁਣ ਤਾਂ ਨਾਲੇ ਸੁਲਾ ਹੋ ਗਈ, ਹੁਣ ਨਹੀਂ ਐਸੀ ਵੈਸੀ ਗੱਲ ਕੋਈ।
ਚੱਲ ਚੰਗੀ ਗੱਲ ਆ, ਸੋਨਾ ਹੋ ਗਈ ਭਾਈ। ਹੈ ਮੈਂ ਤਾਂ ਤੈਨੂੰ ਉਰੇ ਐਂ ਬੁਲਾਇਆ ਤੀ, ਮੈਂ ਕਿਹਾ ਦੇਖ ਚਰਨੋ, ਇਹਨੂੰ ਆ ਭਾਈ ਇਹਦੀ ਜ਼ਮੀਨ ਬਾਹਲੀ ਪਿਆਰੀ, ਇਹਦੇ ਦਾਦੇ ਪੜਦਾਦੇ ਦੀ ਜ਼ਮੀਨ ਹੈ ਇਹ। ਹੈ ਇਹਨੂੰ ਤਾਂ ਮਾਂ ਵਰਗੀ ਲੱਗਦੀ ਜਦੋਂ ਜ਼ਮੀਨ ਚ ਆ ਕੇ ਬਹਿ ਜਾਂਦਾ।
ਠੀਕ ਆ ਚਾਚਾ।
ਇਹ ਤਾਂ ਐਂ ਕਹਿੰਦਾ ਹੁੰਦਾ, ਕਹਿੰਦਾ ਮੈਂ ਤਾਂ ਮੇਰੀ ਮਾਂ ਦੀ ਗੋਦੀ ਚ ਆ ਗਿਆ। ਹੈ ਨਿੱਕੇ ਹੁੰਦੇ ਨੇ ਭਾਈ ਇਹਦੀ ਮਾਂ ਛੱਡ ਗਈ ਦਾ ਬਾਪ ਛੱਡ ਗਿਆ, ਇਹਨੂੰ ਹੈਗਾ ਜ਼ਮੀਨ ਨਾਲ ਮੋਹ।
ਉਹ ਤਾਂ ਹੁੰਦਾ ਹੀ ਹੈ ਚਾਚਾ ਐ ਤਾਂ ਹੁਣ। ਹਾਂ ਹਾਂ ਚਾਚਾ।
ਹੈ ਮੈਂ ਤਾਂ ਤੈਨੂੰ ਤਾਂ ਬੁਲਾਇਆ, ਮੈਂ ਕਿਹਾ ਭਾਈ ਆਪਾਂ ਇਹਦੀ ਜ਼ਮੀਨ ਹੁਣ ਪੁੱਠੀ ਕਰਾਉਣੀ ਹੈ ਜੋਗੇ ਤੋਂ।
ਤੇ ਪਹਿਲਾਂ ਕੋਈ ਵੇਚੀ ਸੀ ਚਾਚਾ ਫਿਰ?
ਹੈ ਉਹ ਭਾਈ ਹੁਣ ਕੀ ਕਰੇ, ਹੁਣ ਜਦੋਂ ਚੱਕਰ ਪੈ ਗਿਆ ਉਦੋਂ ਦਿਮਾਗ ਤੇ ਠੀਕਰਾ ਮੁੱਦਾ ਵੱਜ ਗਿਆ। ਸਾਨੂੰ ਤਾਂ ਭਾਈ ਤੇਰੀ ਪੂਰੀ ਸਹਿਯੋਗ ਦੀ ਲੋੜ ਹੈ ਚਰਨੋਂ। ਦੇਖ ਤੀਵੀਂ ਜ਼ਮੀਨ ਬਕਿਆਨ ਦੀਆਂ ਹੁੰਦੀਆਂ ਨੇ, ਤੀਵੀਂ ਜ਼ਮੀਨ ਦਬਾਉਣ ਦੀਆਂ ਹੁੰਦੀਆਂ ਨੇ।
ਕਿਵੇਂ ਚਾਚਾ?
ਕਿਵੇਂ ਕਿ ਭਾਈ ਮੇਰੀ ਗੱਲ ਸੁਣ, ਹੁਣ ਜਿਹੜੇ ਵਿਧੀ ਨਾਲ ਜ਼ਮੀਨ ਗਈ ਹੈ ਉਸੇ ਵਿਧੀ ਨਾਲ ਜ਼ਮੀਨ ਪਰ ਅਸੀਂ ਪੁੱਠੀ ਮੜਾਵਾਂਗੇ ਹੁਣ। ਕਿਉਂ ਵੀਰਿਆ?
ਹਾਂ ਹਾਂ।
ਹੈ ਹੈ ਦੇਖ ਤੇਰੇ ਤੋਂ।